ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਜਾਣੂ ਕਰਵਾਵਾਂਗੇ ਪੰਜ ਪਿਆਰਿਆਂ ਦੇ ਨਾਮ ਨਾਲ। ਪੰਜ ਪਿਆਰਿਆਂ ਦੇ ਨਾਮ। ਪਹਿਲੇ ਭਾਈ ਦਇਆ ਸਿੰਘ ਜੀ, ਦੂਜੇ ਭਾਈ ਧਰਮ ਸਿੰਘ ਜੀ, ਤੀਜੇ ਭਾਈ ਹਿੰਮਤ ਸਿੰਘ ਜੀ, ਚੌਥੇ ਭਾਈ ਮੋਹਕਮ ਸਿੰਘ ਜੀ, ਪੰਜਵੇਂ ਭਾਈ ਸਾਹਿਬ ਸਿੰਘ ਜੀ। ਇਹ ਸਨ ਪੰਜ ਪਿਆਰਿਆਂ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।